ਰੱਜ ਲੂਗਾ ਹੈ।
ਹੋਰ ਹੈ।
ਬੜਾ ਹੱਥ ਖੜਾ ਕਰੀ।
ਤੂੰ ਛਕ ਲੈ।
ਉਹਨਾਂ ਨਖਾਂ ਦੀ ਫੋਟੋ ਖਿੱਚ ਕੇ ਉਹ ਫਿਰ ਮਗਰ ਪੈ ਜਾਣਗੇ ਮੇਰੇ ਕੱਲ ਨੂੰ।
ਆ ਕੌਣ ਬੈਠਾ?
ਹਾਂ।
ਆ ਕੌਣ ਬੈਠਾ ਹੈ?
ਇਹ ਬੀਬੀ ਬੈਠੀ ਐ।
ਇਹ ਕੌਣ ਬੈਠਾ ਹੈ?
ਇਹ ਹੈਗੀ ਐ ਡਾਕੂ ਸੀਬੋ ਬੀਬੇ।
ਬੀਬੇ।
ਬੀਬੇ ਨਹੀਂ, ਬੇਬੇ।
ਖੜ ਜਾ, ਖੜ ਜਾ।
ਬੀਬੇ। ਬੀਬੇ ਐ ਬੀਬੇ।
ਸਤਿ ਸ਼੍ਰੀ ਅਕਾਲ।
ਆ ਲੈ ਜਾ।
ਨਮਸਤੇ ਅਦਾਬ।
ਨਾ ਨਾ।
ਖਾ ਲਾ, ਖਾ ਲਾ ਕੰਜਰ ਦਿਆ।
ਓਏ ਅਸੀਂ ਤਾਂ ਉਰੀ ਆ।
ਇਹ ਸ਼ੂਟ ਵਾਲੀਆਂ ਰੋਟੀਆਂ ਰੋਜ਼ ਰੋਜ਼ ਨਹੀਂ ਮਿਲਦੀਆਂ ਹੁੰਦੀਆਂ ਹੈ।
ਲੈ ਤਾਰੀ।
ਨਹੀਂ ਨਹੀਂ ਬਾਈ, ਮੈਂ ਨਹੀਂ ਖਾਂਦਾ, ਤੁਸੀਂ ਖਾਓ।
ਓਏ ਐਂ ਤਾਂ ਸਾਡੇ ਨਾਲ ਪੈਂਦਾ ਮੈਂ ਲਿਆ ਬੈਠਾ ਨੂੰ ਤੇਰੇ ਕੋਲੇ ਸਾਰੇ। ਉਹ ਨਹੀਂ, ਉਹਦੇ ਭੈਣ ਨੇ ਐਂ
ਇਹਦਾ ਗੱਲੇ ਚੱਕ ਲੈਣੇ।
ਉਹ ਇਹਨੂੰ ਦੇ ਦਿਓ ਮਾੜਾ ਮੋਟਾ, ਰੱਜ ਲੂਗਾ
ਮੈਂ ਗੱਲ
ਹੋਰ ਹੈ।
ਹੈ। ਮਾੜਾ ਹੱਥ ਖੜਾ ਕਰੀ।
ਤੂੰ ਛਕ ਲੈ, ਵਾਪਸ ਕੀ ਜਾਊਗੀ? ਖਾ ਲੈ ਤਾਰੀ।
ਨਹੀਂ, ਮੈਂ ਤਾਂ ਜਾਣਾ ਯਾਰ ਬਾਈ, ਮੈਨੂੰ ਹੁਣ ਜਾਣਾ ਪਊਗਾ ਯਾਰ।
ਹੋਰ ਇਹ ਰੱਖ ਗਿਆ ਨਾ ਮੇਰੇ। ਉਹੀ
ਚੰਗਾ ਚੰਗਾ ਯਾਰ,
ਚੰਗਾ ਚੰਗਾ
ਚੰਗਾ ਬਾਈ, ਹੱਥ ਜੰਮ ਲੈ ਲਾ ਬੜਾ ਪਕਾਈ ਵਰੇ ਚ ਆ ਜਾਏਗਾ ਹੈ।
ਓਕੇ ਬ్రో। ਤੇਰਾ ਉਹ ਹੈ, ਤੇਰਾ ਸ਼ੂਟ ਹੈ ਇਦੂ ਦਾ।
ਚੰਗਾ ਤੂੰ ਤੇ ਫੋਨ ਮਾਰਦੀ, ਕੋਈ ਚੱਕਰ ਨਹੀਂ, ਸ਼ਾਮ ਨੂੰ ਤੇਰੇ ਕੋਲ ਹੀ ਆ।
ਡਾਂਗ ਫੇਰਨੀ ਅੰਦਰ ਲਵਾਂਗੇ। Bye bye.
ਚੰਗਾ ਵੀਰੇ ਹਰਦੀਪ, ਠੀਕ ਆ ਵੀਰੇ, ਓਕੇ।
ਓਕੇ ਵੀਰੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਅੱਜ ਦਾ ਜਿਹੜਾ ਬਲੌਗ ਆ ਨਾ, ਇਸ ਬਲੌਗ ਦੇ ਵਿੱਚ ਤੁਹਾਨੂੰ ਮੈਂ ਦਿਖਾਊਂਗਾ ਸਾਰੇ ਤਰ੍ਹਾਂ ਦੀਆਂ ਮਹਿੰਗੀਆਂ ਗੱਡੀਆਂ। ਤੇ ਮੈਂ ਟਰਾਈਪੋਡ ਕੱਢਿਆ ਗੱਡੀ ਚੋਂ, ਤੇ ਇੱਕ ਮਿੰਟ ਹੋਲਡ ਰੱਖਿਓ। ਹਾਂਜੀ ਬਾਈ, ਆਪਾਂ ਕਰਨਾ ਹੈ ਇੱਥੇ ਵੀਡੀਓ ਸ਼ੂਟ, ਤੇ ਸਾਰੇ ਤਰ੍ਹਾਂ ਦੀਆਂ ਤੁਹਾਨੂੰ ਗੱਡੀਆਂ ਇੱਧਰ ਦੇਖ ਲਓ ਆਹ ਖੜੀਆਂ ਨੇਗੀਆਂ, ਔਰ ਰੇਂਜ ਰੋਵਰ ਖੜੀ ਆ ਪਿੱਛੇ। ਤੇ ਮੈਂ ਕੱਢ ਲਿਆ ਕੈਮਰੇ ਦਾ, ਕੀ ਬੋਲਦੇ ਇਹਨੂੰ, ਗਿੰਬਲ। ਆਹ ਏਸੀ ਚ ਆਉਂਦਾ ਬਈ ਨਜ਼ਾਰਾ। ਓਏ ਮੁੰਡਾ ਲੱਗ ਗਿਆ ਵਗਰ ਵਾਲਾ ਗਿੰਬਲ ਦੀ ਮੈਨੇਜਮੈਂਟ ਕਰਨ, ਇਹ ਕਰ ਰਿਹਾ ਲੇਵਲ। ਤੇ ਇਹ ਤੋਂ ਬਾਅਦ ਚੋਂ ਸਾਡਾ ਜਿਹੜਾ ਸ਼ੂਟ ਆ ਇਹ ਸਟਾਰਟ ਹੋਊਗਾ। ਗਿੰਬਲ ਨੂੰ ਚਲਾਉਣ ਵਾਲਾ ਮੈਂ, ਡਰਾਈਵਰ ਇਹਦਾ ਮੈਂ ਆ,
ਆਇਆ ਉਹਦਾ ਤੂੰ ਹੀ ਰਹੇਗਾ ਵੀਰੇ।
ਡਰਾਈਵਰ ਮੈਂ ਆ। ਤੇ ਇਹਦੇ ਨਾਲ ਮੈਂ ਤੁਹਾਨੂੰ ਬਾਹਰ ਜਾ ਕੇ ਦਿਖਾਦਾ, ਇੰਨੇ ਮੁੰਡਾ ਲੱਗਿਆ ਹੋਇਆ। ਬਹੁਤ ਗੱਡੀਆਂ ਖੜੀਆਂ ਨੇ, ਕਰੋੜਾਂ ਦੀਆਂ ਗੱਡੀਆਂ ਨੇ ਬਾਈਆਂ ਦੀਆਂ। ਅਸੀਂ ਖੜਾ ਪਿੰਡ ਬੱਦੋਵਾਲ, ਜ਼ਿਲ੍ਹਾ ਲੁਧਿਆਣਾ। ਬਾਈਆਂ ਕੋਲੇ ਮਹਿੰਗੀ ਤੋਂ ਮਹਿੰਗੀ, ਸਸਤੀ ਤੋਂ ਸਸਤੀ ਗੱਡੀ, ਵਿਆਹ ਸ਼ਾਦੀਆਂ ਦੇ ਲਈ ਸਾਰੇ ਤਰ੍ਹਾਂ ਦੀਆਂ ਗੱਡੀਆਂ ਬਾਈਆਂ ਕੋਲੇ ਹੈਗੀਆਂ ਨੇ। ਇੱਕ ਵਾਰੀ ਆ ਕੇ ਬਾਈਆਂ ਕੋਲੇ ਵਿਜ਼ਿਟ ਕਰੋ। ਇੱਧਰ ਆਪਣੀ ਟੀਮ ਖੜੀ ਆ ਸਾਰੀ, ਕੀ ਕਹਿਣਾ ਚਾਹੁੰਦਾ ਬਾਈਆਂ ਬਾਰੇ?
ਗੱਡੀਆਂ ਦਿਖਾ ਦੇ, ਬਹੁਤ ਵਧੀਆ ਗੱਡੀਆਂ ਨੇ।
ਬਾਈਆਂ ਕੋਲੇ ਸਾਰੀਆਂ ਗੱਡੀਆਂ ਨੇ ਲਗਜ਼ਰੀ ਮਹਿੰਗੀਆਂ ਤੋਂ ਮਹਿੰਗੀਆਂ।
ਦੀ ਗੱਡੀ ਹੈ, ਲਗਜ਼ਰੀ। ਹੂੰ ਕਿਉਂ ਵੀ ਮਹਿੰਗਾ ਹੀ ਹੋਊਗਾ ਹੁਣ ਤਾਂ।
ਜੇ ਕਹਿੰਦੇ ਬਰਾਤ ਵੀ ਲੈ ਕੇ ਜਾਣੀ ਹੈ ਜੀ ਵੈਗਨ ਦੀ, ਤਾਂ ਪੂਰੀ ਬਰਾਤ ਵੀ ਦੇ ਦਾਂਗੇ, ਛੇ ਸੱਤ ਖੜੀਆਂ ਨੇਗੀਆਂ।
ਹਾਂ, ਰੇਂਜ ਰੋਵਰ ਬਹੁਤ ਖੜੀਆਂ ਨੇ ਬਾਈਆਂ ਦੀਆਂ।
ਜੇ ਮਤਲਬ ਕੋਈ ਹੁਣ ਕੋਈ ਮੇਰੇ ਵਰਗਾ ਕੋਈ ਦੂਲਾ ਹੋਵੇ, ਸ਼ੌਂਕੀਆ ਪ੍ਰਾਹੁਣਾ ਹੋਵੇ, ਤਾਂ ਮੂਹਰੇ ਇਹਦੇ ਉਹ ਕਰ ਦਾਂਗੇ ਮਸਟੈਂਗ ਦੇ।
ਅੱਛਾ।
ਹਾਂ, ਇਧਰ ਐਲਸੀ ਖੜੀ ਆ ਮਗਰ।
ਦੇਖ।
ਥੋੜਾ ਕਲਾਸੀਕਲ ਜਿਹਾ ਕਰਨਾ ਵਿਆਹ ਤਾਂ ਉਹ ਖੜਾਗਾ ਪਰਲੇ ਪਾਸੇ ਜਾਊਂਗਾ ਜਾਂ
ਰਾਜਿਆਂ ਮਹਾਰਾਜਿਆਂ ਵਾਲਾ ਈਵੀ ਇਕੱਤੀ।
ਤੇ ਰੇਂਜ ਰੋਵਰਾਂ ਖੜੀਆਂ ਨੇਗੀਆਂ।
ਬਾਈਆਂ ਕੋਲੇ ਮੈਂ ਅਹ, ਸੁਣਿਆ ਕਹਿੰਦੇ ਮਹਿੰਗੀ ਤੋਂ ਮਹਿੰਗੀ, ਸਸਤੀ ਤੋਂ ਸਸਤੀ, ਜੇ ਸਸਤੀ ਗੱਡੀ ਵੀ ਲੈਣੀ
ਸੱਤ ਦੇ ਦਾਂਗੇ ਨਾ, ਸੱਤ ਜੀ ਵੈਗਨ ਲੈਣੇ, ਸੱਤ ਦੇ ਸੱਤ ਦੇ ਦਾਂਗੇ।
ਅੱਛਾ।
ਐਂ ਹੁੰਦਾ ਨਾ ਵੀ ਬਰਾਤ ਪੂਰੀ ਐ ਜੀ ਵੈਗਨ ਵਾਲੀ ਹੋਵੇ।
ਜਿਵੇਂ ਮੂਸੇ ਵਾਲੇ ਨੇ ਗਾਣਾ ਗਾਇਆ ਸੀ।
ਹਾਂ।
ਹੈ ਜੀ ਵੈਗਨਾਂ 'ਚ ਕਹਿੰਦਾ ਬਰਾਤ ਜਾਊਗੀ, ਉਹ ਚੀਜ਼ ਹੈ ਬਾਈਆਂ ਕੋਲ।
ਹਾਂ।
ਉਹਨਾਂ ਨਖਾਂ ਦੀ ਫੋਟੋ ਖਿੱਚ ਕੇ ਉਹ ਫਿਰ ਮਗਰ ਪੈ ਜਾਣਗੇ ਮੇਰੇ ਕੱਲ ਨੂੰ।
ਆ ਕੌਣ ਬੈਠਾ? ਆ ਕੌਣ ਬੈਠਾ ਹੈ?
ਇਹ ਬੀਬੀ ਬੈਠੀ ਹੈ।
ਕੌਣ ਬੈਠਾ ਹੈ?
ਇਹ ਹੈਗੀ ਹੈ ਡਾਕੂ ਸੀਬੋ ਬੀਬੇ।
ਬੀਬੇ।
ਬੀਬੇ ਇਹ ਬੀਬੇ।
ਕਹਿੰਦੇ ਬਾਈ ਪੰਗਾ ਹੋ ਗਿਆ। ਲਾਭੋ ਕਹਿੰਦੀ ਵੀ ਇੰਸਟਾਗ੍ਰਾਮ ਦੇ ਜਿਹੜੇ ਫੋਲੋਅਰ ਨੇ ਉਹ ਉੱਡਣ ਲੱਗ ਗਏ, ਕਹਿੰਦੇ ਇੰਸਟਾਗ੍ਰਾਮ ਬੰਦ ਹੋ ਗਈ ਹੈ ਲਾਭੋ।
ਸਿੱਧੇ ਸੱਤ ਹਜ਼ਾਰ ਉੱਡ ਗਏ ਬਾਈ।
ਬਹੁਤ ਵੱਡਾ ਘਾਟਾ ਹੋ ਗਿਆ ਤੇਰੇ। ਓਏ ਦੇਖੀ ਮਾੜਾ ਜਿਹਾ ਜਿੰਦਰ ਦੇ ਦੇਖੋ, ਤੇਰੇ ਕਿੰਨੇ ਉੱਡ ਗਏ? ਹਜ਼ਾਰ ਉੱਡ ਗਿਆ। ਓਹੋ, ਬੜਾ ਵੱਡਾ ਘਾਟਾ ਪੈ ਗਿਆ ਇੰਡਸਟਰੀ 'ਚ।
ਦੋ ਸੌ ਇਕਹੱਤਰ ਉੱਡ ਗਿਆ ਜਿੰਦਰ ਦੇ।
ਦੋ ਸੌ ਇਕਹੱਤਰ। ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਇਹ ਤਾਂ ਮੈਨੂੰ ਦੇਖਣ ਦੇ, ਖੜ ਜਾ ਫਿਰ ਹੁਣ ਮੈਨੂੰ ਦੇਖਣ ਦੇ। ਮੇਰੇ ਵਾਲੇ ਸੱਤ ਅੱਠ ਮੇਰੇ ਉੱਡ ਗਏ ਹੋਣੇ।